ਔਖਾ ਹੁੰਦਾ ਹੋਣਾ ਨਾ।
ਬੱਕਰੀਆਂ ਵਾਲਾ ਨਹੀਂ ਛੱਡਦਾ, ਚਾਹੇ ਜਿੰਨੀ ਮਰਜ਼ੀ ਹਨੇਰੀ ਮੀਂਹ ਆ, ਉਹਨੇ ਚਾਹ ਬਣਾਉਣੀ ਓ ਬਣਾਉਣੀ ਆ।
ਚਾਹ ਬਣਾਉਣੀ ਬਣਾਉਣੀ ਹੈ, ਕਿੰਨਾ ਬਿਨਾ ਮਰਜ਼ੀ।
ਬਿਲਕੁਲ ਜੀ, ਕੁਛ ਕੁਦਰਤੀ ਬਖਸ਼ ਆ ਇਹ।
ਭੁੱਕੀ ਬਾਕੀ ਤਾਂ ਨਹੀਂ ਪਾਉਂਦੇ ਧੀਰੇ ਬਾਈ?
ਨਹੀਂ ਖੈਰ ਇਹ ਚੀਜ਼ ਤਾਂ ਆਪਾਂ ਖੈਰ ਮਾਲਕ ਦੀ ਕਿਰਪਾ ਨਾਲੋਂ ਰਹਿਤ ਆ।
ਹਾਂ ਬਚਿਆ ਲੈ ਵੀ ਲੈ ਹਾਂ ਲੈ ਵੀ ਦੇਖ ਸਕਦੇ ਹੋਗੇ।
ਹੈਂ ਜੀ, ਜਿਹੜਾ ਮੇਰਾ ਕੋਲੇ ਤੋਤਾ ਬਰੀਡਰ ਆ, ਉਹਨੇ ਆਹ ਚੀਜ਼ਾਂ ਜੰਮਣੀਆਂ ਨੇ। ਦੇਖੋ ਜੀ, ਹੁਣ ਇਹਦਾ ਪਿੰਡਾ ਵੀ ਦੇਖੋ, ਬਾਕੀ ਇਹਦੀ ਪੂੰਛ ਵੀ ਦੇਖੋ, ਬਾਕੀ ਇਹਦੀ ਨੱਕ ਦੇਖੋ, ਇਹਦਾ ਕੰਨ ਦੇਖੋ।
ਹੂੰ, ਸਹੀ ਗੱਲ ਹੈ।
ਇਹ ਚੀਜ਼ਾਂ ਬਣਾਉਣੀਆਂ ਬਹੁਤ ਔਖੀਆਂ ਨੇ। ਹੁਣ ਇਹਨਾਂ ਚੀਜ਼ਾਂ ਦੇ ਇੰਨੇ ਦੀਵਾਨੇ ਨੇ ਬੰਦੇ ਆਪਣੇ ਕੋਲੇ ਨਾ।
ਹਾਂ, ਹਨਾ,
ਬਾਕੀ ਥੱਲੋਂ ਵੀ ਬੱਕਰੀ ਪੂਰੀ ਭਾਰੀ ਹੋਵੇ ਨਾ, ਠੁਕਵੇਂ ਚੱਡੇ ਦੀ ਹੋਵੇ, ਪੂਰੀ ਥਣ ਵੀ ਲੱਗਿਆ ਹੋਵੇ।
ਸਹੀ ਗੱਲ ਹੈ। ਚਾਰੇ ਪਾਸੋਂ ਵਧੀਆ ਹੋਣੀ ਚਾਹੀਦੀ ਆ ਬੱਕਰੀ।
ਹਾਂ,
ਲੈ ਵੀ ਮਿੱਤਰੋ, ਅੱਜ ਫੇਰ ਇੱਕ ਆਜੜੀ ਵੀਰ ਦੇ ਕੋਲੇ ਆਇਆ ਹੋਇਆਂਗੇ ਨਾ, ਤੇ ਅੱਜ ਦੇ ਤੁਹਾਨੂੰ ਇਸ ਬਲੌਗ ਦੇ ਵਿੱਚ ਦਿਖਾਵਾਂਗੇ ਆਪਾਂ ਬਾਈ ਜੀ ਬੱਕਰੀਆਂ ਵੀ ਦਿਖਾਵਾਂਗੇ ਨਾ, ਥੋੜ੍ਹੀਆਂ ਜਿਹੀਆਂ ਬੱਕਰੀਆਂ ਦਿਖਾਵਾਂਗੇ। ਤੇ ਵੀਰ ਚਾਹ ਬਣਾਉਣ ਲੱਗੇ ਪਏ ਹੋਏ ਨੇ, ਦੇਖ ਸਕਦੇ ਹੋ, ਚਾਹ ਪਿਲਾਵਾਂਗੇ ਬਾਈ। ਜੇ ਕਿਸੇ ਮੇਰੇ ਵੀਰ ਨੇ ਬਾਈ ਜੀ ਆਜੜੀ ਵੀਰ ਦੀ ਚਾਹ ਪੀਣੀ ਹੈਗੀ ਬਣੀ ਹੋਈ, ਤਾਂ ਉਹ ਆ ਸਕਦਾ ਹੈਗਾ ਨਾ, ਤੁਹਾਨੂੰ ਨੰਬਰ ਦੇ ਦਾਂਗੇ। ਜੇ ਕਿਸੇ ਨੇ ਚਾਹ ਪੀਣੀ ਹੈਗੀ ਤਾਂ ਤੁਸੀਂ ਜਾਓ ਵੀਰ ਦੇ ਕੋਲੇ ਤੇ ਚਾਹ ਪੀਓ। ਦੇਖ ਸਕਦੇ ਹੋ ਵੀ ਹਵਾ ਬਹੁਤ ਜ਼ਿਆਦਾ ਚੱਲਦੀ ਹੈਗੀ ਤੇ ਚੁੱਲ੍ਹਾ ਬਣਾ ਲਿਆ, ਦੇਖ ਸਕਦੇ ਹੋ।
ਆਹ ਮੋਬਾਈਲ ਆਪਣਾ।
ਧੀਰੇ ਬਾਈ ਨਾਲ ਗੱਲਬਾਤ ਵੀ ਕਰਦੇ ਆਪਾਂ। ਧੀਰੇ ਬਾਈ ਕੋਲੇ ਆਏ ਹੋਏ ਆਪਾਂ ਪਿੰਡ ਮਹਾਲੇ ਦੇ ਵਿੱਚ। ਧੀਰੇ ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ।
ਚਾਹ ਬਣਾਉਣ ਲੱਗੇ ਪਏ ਹੋ ਧੀਰੇ?
ਚਾਹ, ਹਾਂ ਜੀ, ਚਾਹ ਬਣਦੀ ਹੈਗੀ ਹੁਣ ਇਸ ਟਾਈਮ। ਦੁਪਹਿਰੇ ਫਿਰ ਮਾਲ ਖੜਦਾ ਹੈਗਾ ਘੰਟਾ।
ਠੀਕ ਹੈ ਜੀ। ਮੀਂਹਾਂ 'ਚ ਕਿਵੇਂ ਕਰਦੇ ਹੋ ਬਈ ਚਾਹ ਦਾ ਕੰਮ?
ਮੀਂਹਾਂ 'ਚ ਫਿਰ ਕਿਸੇ ਅੜਤਲੇ ਉੜਤਲੇ 'ਚ ਮਾੜੀ ਮੋਟੀ ਕਰ ਲਈਦੀ ਆ ਜੀ।
ਔਖਾ ਹੁੰਦਾ ਹੋਣਾ ਨਾ।
ਬੱਕਰੀਆਂ ਵਾਲਾ ਨਹੀਂ ਛੱਡਦਾ, ਚਾਹੇ ਜਿੰਨੀ ਮਰਜ਼ੀ ਹਨੇਰੀ ਮੀਂਹ ਆ, ਉਹਨੇ ਚਾਹ ਬਣਾਉਣੀ ਓ ਬਣਾਉਣੀ ਆ।
ਚਾਹ ਬਣਾਉਣੀ ਬਣਾਉਣੀ ਹੈ, ਕਿੰਨਾ ਬਿਨਾ ਮਰਜ਼ੀ।
ਬਿਲਕੁਲ ਜੀ, ਕੁਛ ਕੁਦਰਤੀ ਬਖਸ਼ ਆ ਇਹ।
ਹਾਂ ਹਾਂ, ਹੂੰ,
ਬੱਕਰੀਆਂ ਵਾਲੇ ਬੰਦਿਆਂ ਦੀ ਚਾਹ ਬਗੈਰ ਬਣੇ ਨਹੀਂ ਰਹਿੰਦੀ ਹੈਗੀ, ਚਾਹੇ ਜਿੰਨਾ ਮਰਜ਼ੀ ਡੱਕਾ ਗੋਹਾ ਗਿੱਲਾ ਗਾ, ਚਾਹ ਆਟੋਮੈਟਿਕਲੀ ਬਣ ਜਾਂਦੀ ਹੈਗੀ, ਬਣ ਜਾਂਦੀ ਆ ਜੀ।
ਬਣ ਜਾਂਦੀ ਹੈਗੀ।
ਹਾਂ, ਨਹੀਂ ਬਹੁਤਾ
ਲੈ ਵੀ ਮਿੱਤਰੋ, ਚਾਹੇ ਕਿੰਨਾ ਮਰਜ਼ੀ ਝੱਖੜ ਹੋਵੇ, ਚਾਹੇ ਕਿੰਨੀ ਮਰਜ਼ੀ ਹੋਵੇ ਹਨੇਰੀ, ਚਾਹ ਤਾਂ ਬਾਈ ਜੀ ਬਣੂਗੀ ਬਣੂਗੀ ਬੱਕਰੀ ਵਾਲੀ ਦੀ।
ਚਾਹ ਬਣੂਏ ਬਣੂਗੀ ਜੀ।
ਦੇਖ ਸਕਦੇ ਬਾਈ ਹਵਾ ਬਹੁਤ ਜ਼ਿਆਦਾ ਚੱਲੀ ਹੋਈ ਹੈਗੀ।
ਬੱਕਰੀਆਂ ਵਾਲੇ ਨੇ ਮੀਂਹ ਪੈਂਦੇ ਦੇ ਵਿੱਚ ਵੀ ਸੱਤ ਵਾਲੀਆਂ ਦਬਾ ਕੇ ਪਤੀਲੀ ਥੱਲੇ ਤਾਰ ਲੈਣੀ ਆ।
ਸੱਤ ਵਾਲੀਆਂ ਦਵਾ ਕੇ ਇੰਨੀਆਂ ਕਾਹਤੋਂ ਹੁੰਦੀਆਂ ਨੇ ਤੇਰੇ ਬਾਈ ਸੱਤ ਵਾਲੀਆਂ?
ਬਿਲਕੁਲ ਜੀ, ਹਾਂ। ਫਿਰ ਉਹ ਪੂਰੀ ਕਾੜ ਕੇ ਚਾਹ ਪੀਂਦੇ ਨੇ ਜੀ, ਕਾੜ ਕੇ ਚਾਹ ਪੀਂਦੇ ਨੇ, ਨੀਝਾ ਬਣਿਆ ਹੁੰਦਾ ਹੈਗਾ ਤੇ ਕੱਚੀ ਜਿਹੀ ਚਾਹ ਫਿਰ ਸਵਾਦ ਨਹੀਂ ਲੱਗਦੀ ਬੱਕਰੀਆਂ ਵਾਲੇ ਨੂੰ।
ਕੱਢ ਕੇ। ਹਾਂ, ਕੱਚੀ ਚਾਹ ਨਹੀਂ ਸਵਾਦ ਲੱਗਦੀ ਨਾ।
ਹਾਂ ਜੀ,
ਲੈ ਵੀ ਦੇਖ ਸਕਦੇ ਹੋ। ਹਾਂ, ਦੁੱਧ ਆ ਬਈ ਨਿਰਾ, ਪਾਣੀ ਨਹੀਂ ਹੈਗਾ, ਦੁੱਧ ਪੀਂਦੇ ਨੇ ਬਾਈ ਪਾਲੀ। ਬੋਲਦੇ ਤਾਂ ਹੀ ਆ ਯਾਰ ਇੰਨਾ ਮੈਨੂੰ ਲੱਗਦਾ ਹਨਾ ਤੀਰੇ ਤਾਂ ਨਹੀਂ ਖਾਂਦੇ ਬਾਈ ਕੁਛ।
ਸਹੀ ਗੱਲ ਆ ਜੀ। ਹਾਂ, ਬੱਕਰੀਆਂ ਵਾਲੇ ਬੰਦੇ ਨੂੰ ਮੰਨ ਲਓ ਬਈ ਆਪਦਾ ਪੂਰਾ ਇੰਟੈਲੀਜੈਂਟ ਹੋ ਕੇ ਚੱਲਣਾ ਪੈਂਦਾ ਹੈਗਾ। ਸਾਰਾ ਦਿਨ ਧੁੱਪ ਦੇ ਹੁਣ ਇੰਨੀ ਕਿੰਨੀ ਲੋ ਚੱਲਦੀ ਸੀਗੀ, ਕੋਈ ਪਰਵਾਹ ਨਹੀਂ ਹੈਗੀ।
ਇੰਟੈਲੀਜੈਂਟ, ਸਹੀ ਗੱਲ। ਹਾਂ, ਕੋਈ ਪਰਵਾਹ ਨਹੀਂ ਹੈਗੀ।
ਤੇ ਜਿੰਨੀ ਲੋ ਚੱਲੂ, ਜਿੰਨੀ ਕਰਸਾਹ ਪਊਗੀ। ਵੈਸੇ ਵਿੱਚ ਪਾਲੀ ਕਹਿ ਦਿੰਦੇ ਨੇ ਵੀ ਬੱਕਰੀਆਂ ਯਾਰ ਐਂ ਹੋ ਗਿਆ, ਚਰਾਈ ਨਹੀਂ ਹੈਗੀ, ਇਹ ਨਹੀਂ ਹੈਗਾ, ਜੋ ਨਹੀਂ ਹੈਗਾ।
ਹੂੰ ਹੂੰ,
ਨਹੀਂ, ਠੀਕ ਆ, ਜਿੰਨੀ ਔੜ ਪਊਗੀ ਬੱਕਰੀ ਬਣਦੀ ਆ, ਕੋਈ ਇਹੋ ਜਿਹੀ ਗੱਲ ਨਹੀਂ ਆ।
ਹਾਂ, ਬੱਕਰੀ ਬਣਦੀ ਹੈਗੀ।
ਸਾਡੀਆਂ ਬੱਕਰੀਆਂ ਖੜੀਆਂ ਨੇ, ਕੋਈ ਇਹੋ ਜਿਹੀ ਗੱਲ ਨਹੀਂ, ਔੜ ਵੀ ਝੱਲੀ ਆ, ਝਾਂਸਾ ਸਾਰਾ ਕੁਝ ਝੱਲਦੀਆਂ, ਕੋਈ ਇਹੋ ਜਿਹੀ ਗੱਲ ਨਹੀਂ।
ਹਾਂ,
ਜਿੰਨੀ ਮੰਨ ਲਓ ਵੀ ਔੜ ਪਊ, ਬੱਕਰੀ ਤਾਂ ਬਣਦੀ ਤੁਰੀ ਜਾਂਦੀ ਹੈਗੀ।
ਠੀਕ ਹੈ ਜੀ। ਪਾਉਣੇ ਕੀ ਆ ਬਈ ਇਹਦੇ ਵਿੱਚ ਆਪਾਂ?
ਭੁੱਕੀ ਬਾਕੀ ਤਾਂ ਨਹੀਂ ਪਾਉਂਦੇ ਧੀਰੇ ਬਾਈ?
ਨਹੀਂ ਖੈਰ ਇਹ ਚੀਜ਼ ਤੋਂ ਆਪਾਂ ਖੈਰ ਮਾਲਕ ਦੀ ਕਿਰਪਾ ਨਾਲੋਂ ਰਹਿਤ ਤਾਂ ਹੈ ਜੀ।
ਹਾਂ, ਬਚਿਆ ਲੈ ਵੀ ਧੀਰਾ ਬਾਈ, ਬਾਈ ਜੀ ਬਚਿਆ ਹੋਇਆ ਹਨਾ।
ਹਾਂ ਬਿਲਕੁਲ, ਜਾਣੀ ਆਪਾਂ ਨੂੰ ਕਿਸੇ ਵੀ ਤਰ੍ਹਾਂ ਦਾ, ਹਾਂ ਤੇ ਜਾਣੀ ਹੋਰ ਨਹੀਂ ਨਸ਼ਾ ਤਾਂ ਆਹ ਖੜੀਆਂ ਨੇ ਗੈਲ ਦੇਣ ਵਾਲੀਆਂ, ਇਹਨਾਂ ਦੀ ਨਸ਼ਾ ਹਾਂ ਹੈ ਕਿ ਨਹੀਂ।
ਕਹਿਣ ਦੀ ਗੱਲ ਨਹੀਂ ਹੈਗੀ ਬਾਈ ਜੀ ਕੱਲੀ, ਠੀਕ ਹੈ ਜੀ, ਗੱਲ ਸੱਚੀ ਹੈ ਇਹ। ਹਾਂ, ਨਸ਼ਾ ਇਹਨਾਂ ਦੀ ਹੈ। ਲੈ ਵੀ ਬਾਈ ਕਹਿੰਦਾ ਬੱਕਰੀਆਂ ਦਾ ਹੀ ਨਸ਼ਾ ਆਪਾਂ ਨੂੰ ਬਾਈ ਕਹਿੰਦਾ।
ਤੇ ਬਾਕੀ ਜਾਣੀ ਆਪਾਂ ਇਹ ਚੀਜ਼ ਤੋਂ ਖੈਰ ਉਹ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਰਹਿਤ ਹਾਂ।
ਰੱਬ ਨੇ ਬਚਾਇਆ ਹੋਇਆ ਹਨਾ।
ਹਾਂ ਜੀ
ਸਹੀ ਗੱਲ ਆ ਬਾਈ। ਬਾਈ ਕਹਿੰਦਾ ਵੀ ਨਸ਼ੇ ਤੋਂ ਬਾਈ ਜੀ ਬਚੇ ਹੋਇਆਂਗੇ, ਬਚਣਾ ਵੀ ਚਾਹੀਦਾ ਬਾਈ ਜੀ, ਕਿਉਂਕਿ ਬਾਈ ਜੀ ਪੰਜਾਬ 'ਚ ਨਸ਼ਾ ਬਹੁਤ ਜ਼ਿਆਦਾ ਹੋ ਰਿਹਾ ਹੈਗਾ, ਤਾਂ ਬਚ ਕੇ ਰਹੀਏ।
ਚਾਹੀਦਾ ਜੀ, ਹਾਂ ਬਿਲਕੁਲ ਜੀ ਸਹੀ ਗੱਲ ਆ।
ਨਸ਼ਾ ਬਾਈ ਜੀ ਕੰਮ ਦਾ ਹੋਣਾ ਚਾਹੀਦਾ ਹੈਗਾ, ਨਾ ਕਿ ਕਿਸੇ ਭੁੱਕੀ ਦਾ, ਅਫੀਮ ਦਾ ਜਾਂ ਫਿਰ ਬਾਈ ਜੀ ਕਿਸੇ ਹੋਰ ਚੀਜ਼ ਦਾ ਹਨਾ।
ਹਾਂ
ਬਚ ਕੇ ਰਹੋ ਬਾਈ ਜੀ। ਦੇਖ ਸਕਦੇ ਬਾਈ ਚਾਹ ਬਣਦੀ ਹੈਗੀ।
ਨਸ਼ਾ ਤਾਂ ਕਿਉਂਕਿ ਬੰਦੇ ਨੂੰ ਮੰਨ ਲਓ ਬਈ ਜੇ ਅੱਜ ਦੇ ਜ਼ਮਾਨੇ ਦੇ ਵਿੱਚ ਸੋਚਿਆ ਜਾਵੇ ਤੇ ਰੋਟੀ ਟੁੱਕ ਦੀ ਬਹੁਤ ਆਗਾ, ਵਾਧੂ ਆ ਜੀ।
ਰੋਟੀ ਟੁੱਕੇ ਬਾਂ, ਸਹੀ ਗੱਲ।
ਹਾਂ
ਤੇ ਰੋਟੀ ਟੁੱਕੇ ਔਖੀ ਹੋਈ ਪਈ ਅੱਧੀ ਰੇ ਯਾਰ, ਸਹੀ ਗੱਲ ਆ ਨਾ।
ਔਖੀ ਹੋਈ ਪਈ ਆ ਜੀ। ਤੇ ਹਰੇਕ ਬੰਦੇ ਨੂੰ, ਹਰੇਕ ਬਾਈ ਨੂੰ ਇਹੀ ਚੈਲੰਜ ਆ, ਇਹੀ ਕਹਿੰਦੇ ਆਂਗੇ ਵੀ ਜਿੰਨਾ ਬਚਿਆ ਜਾਂਦਾ ਭਰਾਵੋ ਬਚੋ, ਹੈ ਕਿ ਨਹੀਂ।
ਹਾਂ ਹਾਂ, ਲੈ ਵੀ
ਨਸ਼ਾ ਦੇਣ ਵਾਲੀਆਂ ਤਾਂ ਬੰਦੇ ਨੂੰ ਆਪਦੀ ਦਸਾਂ ਨੌਹਾਂ ਦੀ ਕਮਾਈ ਉਹ ਬਹੁਤ ਆ, ਉਸੇ ਦਾ ਹੌਸਲਾ ਹੋਵੇ ਉਹੀ ਵਾਧੂ ਆਗਾ।
ਸਹੀ ਗੱਲ ਹੈ, ਸਹੀ ਗੱਲ, ਸਹੀ ਗੱਲ ਆ ਵੀ ਕੰਮ ਦਾ ਨਸ਼ਾ ਕਿੰਨਾ ਮਰਜ਼ੀ ਕਰ ਲਓ, ਉਤਰਦਾ ਨਹੀਂ ਹੈਗਾ ਉਹ।
ਹਾਂਜੀ ਨਹੀਂ ਉਤਰਦਾ ਜੀ,
ਇਹ ਤਾਂ ਬਾਈ ਜੀ ਅੱਜ ਖਾਵਾਂਗੇ ਕੱਲ੍ਹ ਨੂੰ ਉਤਰ ਜੂਗਾ।
ਇਹ ਸਦਾਬਹਾਰ ਨਸ਼ੇ ਨੇ ਜੀ।
ਸਦਾਬਹਾਰ ਨਸ਼ਾ ਹੀ ਕਰੋ ਬਈ। ਦੇਖ ਸਕਦੇ ਹੋ ਚਾਹ ਬਣ ਗਈ, ਇਹਨੂੰ ਲੱਗ ਜਾਣਗੇ ਲਗਭਗ 15 ਮਿੰਟ ਲੱਗ ਜਾਣਗੇ।
ਬਸ 10-15 ਮਿੰਟ ਦੇ ਵਿੱਚ ਐਨ ਜੀ।
15 ਮਿੰਟ 'ਚ ਚਾਹ ਬਣ ਜਾਂਦੀ ਹੈ ਬਾਈ ਜੀ।
ਹਾਂ
ਜਿਹੜੀ ਆਪਣੀ ਬਾਈ ਘਰੇ ਹੁੰਦੀ ਹੈਗੀ ਚਾਹ, ਉਹ 1 ਮਿੰਟ 'ਚ ਬਣ ਜਾਂਦੀ ਧੀਰੇ।
ਉਹਦੇ ਨਾਲੋਂ ਥੋੜੀ ਜਿਹੀ ਇਹ ਵਿਲੱਖਣੀ ਚਾਹ ਹੁੰਦੀ ਹੈਗੀ।
ਬਲੱਖਣੀ ਚਾਹ ਹੁੰਦੀ
ਇਹ ਸਾਡੇ ਵਾਲੀ ਜਿਹੜੀ ਚਾਹ ਹੁੰਦੀ ਆ ਨਾ, ਇਹ ਚਾਹ ਦਾ ਉਹ ਚਾਹ ਦਾ ਤਾਂ ਜ਼ਮੀਨ ਅਸਮਾਨ ਦਾ ਫਰਕ ਆਗਾ।
ਹਾਂ, ਜ਼ਮੀਨ ਅਸਮਾਨ ਦਾ ਫਰਕ ਹੈ।
ਹਾਂ ਸਾਡੇ ਵਾਲੀ ਚਾਹ ਵਾਲੇ ਨੇ ਉਂਗਲੀ ਤੇ ਖੜਨਾ, ਉਹਨੇ ਚੀਚੀ ਤੇ ਖੜਨਾ,
ਹਾਂ, ਚੀਚੀ ਦੇਖਣ।
ਜਿਹੜੀ ਦੂਜੀ ਘਰ ਵਾਲੀ ਹੈਗੀ, ਇਹ ਚੀਜ਼ ਦਾ ਫਰਕ ਆਗਾ ਜੀ।
ਅੱਛਾ ਅੱਛਾ। ਲੈ ਵੀ ਬਾਈ ਕਹਿੰਦਾ ਵੀ ਫਰਕ ਹੁੰਦਾ ਹੈਗਾ ਘਰ ਵਾਲੀ ਚਾਹ ਦਾ ਤੇ ਬਾਹਰਲੀ ਚਾਹ ਦਾ। ਸਹੀ ਗੱਲ ਹੈ, ਫਰਕ ਹੈਗਾ ਵੀ ਹੈ ਬਾਈ।
ਢੱਕ ਦਿੰਦਾ ਮਾੜੀ ਜੀ, ਲਿਆਂਦਾ ਨਹੀਂ
ਬਹੁਤ ਜ਼ਿਆਦਾ ਪੀਂਦੇ ਆ ਬਈ ਅਸੀਂ ਵੀ, ਚਾਹੇ ਜੇ ਕਿਸੇ ਆਜੜੀ ਵੀਰ ਦੇ ਕੋਲੇ ਜਾਈਏ, ਅਸੀਂ ਚਾਹ ਪੀਣੀ ਹੀ ਪੀਣੀ ਹੁੰਦੀ ਹੈਗੀ। ਠੰਡਾ ਚਾਹੇ ਕੋਈ ਬੰਦਾ ਨਾ ਹੀ ਪਿਲਾਵੇ, ਪਰ ਚਾਹ ਬਾਈ ਜੀ ਪੀ ਕੇ ਜਾਏ।
ਜ਼ਰੂਰੀ ਆ।
ਸਹੀ ਗੱਲ ਹੈ ਨਾ।
ਹਾਂ ਚਾਹ ਜ਼ਰੂਰੀ ਆ ਜੀ।
ਬੱਕਰੀਆਂ ਦੇਖ ਸਕਦੇ ਆ, ਇਹਨੇ ਚਾਹ ਬਾਈ ਜੀ ਬਣਦੀ ਹੈਗੀ, ਤੁਹਾਨੂੰ ਬੱਕਰੀਆਂ ਦਿਖਾਉਂਦੇ ਹੈਗੇ। ਇਹ ਬਲੌਗ ਦੇ ਵਿੱਚ ਬਣੇ ਰਹੋ ਬਾਈ ਜੀ। ਬੱਕਰੀਆਂ ਸਾਰੀਆਂ ਟੌਪ ਤੋਂ ਟੌਪ ਦੀਆਂ ਨੇ। ਪੱਠਾਂ ਦਿਖਾ ਦਾ।
ਪੱਠਾ ਦੇਖ ਲਓ ਜੀ, ਕੱਸੂ ਖੜੀ ਆ ਆਪਣੀ ਵੱਟ ਦੇ ਉੱਤੇ ਹੈ ਜੀ।
ਹਾਂ, ਨਿੱਕੇ ਨਿੱਕੇ ਪੱਠਾਂ ਦਿਖਾ ਦੇ ਬਾਈ ਜਿਹੜੇ ਤਿਆਰ ਕਰ ਰਹੇ ਹੋ ਤੁਸੀਂ ਹਨਾ।
ਛੋਟੀਆਂ ਦਿਖਾ ਦਿੰਨੇ ਆ ਜੀ।
ਲੈ ਵੀ
ਆਹ ਠਾਲ ਦੀ ਪੱਠਾਂ ਨਾ ਉੱਠ ਉੱਠ ਕਰ ਚੱਲ, ਮਸਤ ਹੋਈਆਂ ਪਈਆਂ ਨੇ ਨਾ ਹੁਣ।
ਪੱਠਾਂ ਦੇਖ ਸਕਦੇ ਹੋ। ਲੈ ਵੀ ਕੰਨ ਦੇਖੋ ਬਾਈ, ਕੰਨ ਦੇਖੋ, ਨੱਕ ਦੇਖੋ।
ਕੰਨ ਦੇਖੋ ਜੀ, ਲੈ ਪੱਠ ਦਾ, ਜਿਵੇਂ ਆਪਾਂ ਕਹਿ ਦਿੰਦੇ ਵੀ ਛੋਟਾ ਬੱਚਾ, ਤਾਂ ਛੋਟਾ ਬੱਚਾ ਵੀ ਆਪਦੇ ਮਾਂ ਪਿਓ ਦੇ ਜਮਾ ਸੇਮ ਹੋਊਗਾ।
ਹਾਂ ਹਾਂ, ਸਹੀ ਗੱਲ, ਸਹੀ ਗੱਲ ਹੈ,
ਬਾਕੀ ਹੁਣ ਪੱਠ ਦਾ ਨੱਕ ਦੇਖੋ, ਬਾਕੀ ਸਿੰਗੀ ਦੇਖੋ ਤੇ ਕੰਨ ਦੇਖੋ, ਤੇ ਇਹਦੀ ਪਿੰਡੇ ਦੀ ਸਾਈਨਿੰਗ ਹੁਣ ਤੋਂ ਦੇਖੋ। ਆਹ ਠਾਲ ਪੱਠ, ਠੀਕ ਆ ਜੀ।
ਸਹੀ ਗੱਲ ਹੈ ਬਾਈ।
ਜਿਸ ਤਰ੍ਹਾਂ ਦੀਆਂ ਵੱਡੀਆਂ ਬੱਕਰੀਆਂ ਉਸ ਤਰ੍ਹਾਂ ਦੇ ਬੱਚੇ ਨੇ ਛੋਟੇ, ਕੋਈ ਇਹ ਨਹੀਂ ਹੈਗਾ ਵੀ ਬੱਚੇ ਜ਼ਿਆਦਾ ਉਹ ਨੇ।
ਸਹੀ ਗੱਲ ਆ ਬਾਈ, ਦੇਖ ਸਕਦੇ।
ਤੇ ਹੁਣ ਆਹ ਪੱਠ ਫਿਰਦੀ ਹੈ ਖੜੀ ਆ ਜੀ, ਦੇਖੋ ਇਹ ਆਪਣੀਆਂ ਆਹ ਪੱਠਾ ਹੋ ਗਈਆਂ ਜੀ 3.5 3 ਮਹੀਨਿਆਂ ਦੀਆਂ, ਆਹ ਜਾਣੀ 2 ਮਹੀਨਿਆਂ ਤੋਂ ਘੱਟ ਆ ਗਈ, 1.75 ਮਹੀਨਿਆਂ ਦੀ ਆ।
ਠੀਕ ਆ।
ਪੱਠ ਦਾ ਇਹਦਾ ਫੇਸ ਦੇਖੋ, ਠੀਕ ਆ ਜੀ।
ਆਹ ਦਿਖਾ ਕਾ ਆ ਗਈ ਬੱਲੀ ਜਣਾ।
ਹਾਂ, ਇਹ ਬੱਲੀ ਦੀ ਪੱਠ ਆ ਗਈ ਸੱਚੀ ਹੋਈ। ਲੈ ਦੇਖੋ ਪੱਠ ਖੜੀ, ਇਹ ਤੋਤੇ ਦੀ ਪੱਠ ਆ ਜੀ।
ਲੈ ਵੀ ਨੱਕ ਦੇਖ ਬਾਈ ਨੱਕ।
ਆਹ ਚੀਜ਼ਾਂ ਜੰਮਦਾ ਤੋਤਾ, ਜਿਹੜਾ ਮੇਰਾ ਕੋਲੇ ਤੋਤਾ ਬਰੀਡਰ ਆ, ਉਹਨੇ ਆਹ ਚੀਜ਼ਾਂ ਜੰਮਣੀਆਂ ਨੇ।
ਲੈ ਵੇ ਹਾਂ, ਲੈ ਵੀ ਦੇਖ ਸਕਦੇ ਹੋ ਪੱਠ ਦਾ ਨੱਕ ਦੇਖੋ ਬਾਈ ਜੀ ਹੁਣੀ ਤੋਂ ਆ, ਅੱਗੇ ਜਾ ਕੇ ਤਾਂ ਬਾਈ ਇਹਨੇ ਮਨ ਦਾ ਹੋਰ ਵੀ ਜ਼ਿਆਦਾ ਉੱਠ ਖੜਨਾ।
ਦੇਖੋ ਜੀ, ਛੋਟੀਆਂ ਲਿਆ ਹੋਰ ਆ ਲਿਆ, ਇਹਨੇ ਬਹੁਤ ਜ਼ਿਆਦਾ ਹੋ ਜਾਣਾ ਜੀ।
ਸਹੀ ਗੱਲ ਆ ਵੀ ਅੱਗੇ ਜਾ ਕੇ ਹੋਰ ਵੀ ਉੱਠ ਖੜੂਗਾ।
ਹਾਂ, ਇਹਨੇ ਮੂੰਹ ਟੱਡ ਕੇ ਵਾਂਗੂ ਇਹ ਸਾਹ ਲੈਣ ਵਾਲਾ ਕੰਮ ਹੋ ਜਾਂਦਾ। ਹੁਣ ਆਹ ਦੇਖੋ ਜੀ, ਨਿੱਕੀ ਜੀ ਪੱਠ ਆ ਖੜੀ ਆ, ਇਹਦਾ ਫੇਸ ਦੇਖੋ ਪੱਠ ਦਾ,
ਲੈ ਵੀ ਨਿੱਕੀ ਜਿਹੀ ਪੱਠ ਆ ਗਈ, ਦੇਖ ਸਕਦੇ ਹੋ ਨਾ, ਇੱਕ ਇਹਦਾ ਦੇਖ ਲਓ ਮੂੰਹ, ਇੱਕ ਇਹਦਾ ਦੇਖ ਲਓ।
ਤੇ ਹੁਣ ਇਹਦੀ ਲੈਂਥ ਦੇਖੋ ਪੱਠ ਦੀ, ਠੀਕ ਹੈ ਜੀ।
ਲੈ ਸਹੀ ਗੱਲ ਆ ਬਈ।
ਇਹ ਚੀਜ਼ਾਂ ਹੁੰਦੀਆਂ ਨੇ ਵੀ ਜਿਵੇਂ ਵੀ ਜਿਸ ਤਰ੍ਹਾਂ ਦੇ ਵੱਡੇ ਜਾਨਵਰ ਨੇ ਉਸ ਤਰ੍ਹਾਂ ਦੀ ਛੋਟੇ ਬੱਚੇ ਜਾਨਵਰ ਨੇ।
ਲੈ ਵੀ
ਆਹ ਆ ਗਈ ਜਾਣੀ ਥੋੜੀ ਜਿਹੀ ਇਹਨਾਂ ਤੋਂ ਪਹਿਲਾਂ ਦੀ ਆ ਗਈ ਜੀ, ਵੱਡੀ ਆ ਗਈ।
ਇਹ ਦੁੱਗੀ ਹੋ ਗਈ, ਇਹ ਤਾਂ ਖੀਰੀ ਆ ਜੇ।
ਨਾ ਨਾ, ਇਹਦਾ ਖੀਰੀ ਪੱਠ ਆ ਜੀ, ਹਜੇ 10 ਮਹੀਨਿਆਂ ਦੀ ਪੱਠ ਆ ਜੀ। ਲੈ ਦੇਖੋ ਜੀ, ਕੱਚੀ ਖੀਰੀ, ਠੀਕ ਆ ਜੀ।
ਲੈ ਵੀ ਰੰਗ ਦੇਖ ਸਕਦਾ, ਰੰਗ ਯਾਰ ਵੀ ਨਾ ਬੜਾ ਸੋਹਣਾ। ਹਾਂ ਕੱਚੀ ਖੀਰੀ ਆ ਵੀ, ਰੰਗ ਸੋਹਣਾ ਹਨਾ ਯਾਰ, ਇਹ ਡੱਬਾ ਜਿਹਾ।
ਹਾਂ, ਇਹ ਡੱਬੇ ਕਲਰ ਦੇ ਵਿੱਚ ਆ ਗਈ, ਇਹਦੀ ਮਾਂ ਡੱਬੀ ਦੀ, ਪੱਠ ਇਹ ਵੀ ਤੋਤੇ ਦੀ ਆ।
ਸਹੀ ਗੱਲ, ਸਹੀ ਗੱਲ ਆ ਬਈ, ਦੇਖ ਸਕਦੇ ਹੋ ਹਨਾ।
ਆਹ ਪੱਠ ਲਈ ਵੱਡੀ ਇਹਦੇ ਨਾਲ ਦੀ।
ਤੇ ਵੀ ਲਿਆ।
ਤੇ ਆਹ ਦੇਖੋ ਜੀ ਪੱਠ, ਹੁਣ ਇਹਨੂੰ ਪਰਾਂ ਕਰ ਦੇ ਪੁੱਤ, ਪਰਾਂ ਕਰ ਦੇ ਨੂੰ, ਪਰਾਂ ਖਿੱਚ ਲੈ। ਹੁਣ ਇਹਦਾ ਪਿੰਡਾ ਵੀ ਦੇਖੋ, ਬਾਕੀ ਇਹਦੀ ਪੂੰਛ ਵੀ ਦੇਖੋ, ਬਾਕੀ ਇਹਦੀ ਨੱਕ ਦੇਖੋ, ਇਹਦਾ ਕੰਨ ਦੇਖੋ। ਇਹ ਚੀਜ਼ਾਂ ਬਣਾਉਣੀਆਂ ਬਹੁਤ ਔਖੀਆਂ ਨੇ।
ਸਹੀ ਗੱਲ ਆ।
ਹੁਣ ਇਹਨਾਂ ਚੀਜ਼ਾਂ ਦੇ ਇੰਨੇ ਦੀਵਾਨੇ ਨੇ ਬੰਦੇ ਆਪਣੇ ਕੋਲੇ ਨਾ ਮਾਲ।
ਹਾਂ। ਹੂੰ
ਦੇਖੋ ਆਪਾਂ ਇਹ ਨਹੀਂ ਕੋਈ ਆਪਾਂ ਨੂੰ ਗੁੱਸਾ ਨਹੀਂ, ਜੇ ਆਪਣੇ ਕੋਲੇ ਚੀਜ਼ ਆਪਾਂ ਤੋਂ ਮੰਗੂ ਵੀ ਬੰਦਾ ਤਾਂ ਹੀ ਹੈ ਜੀ, ਆਪਾਂ ਨੂੰ ਕੋਈ ਉਹ ਨਹੀਂ।
ਹੂੰ ਮੰਗੂ ਵੀ ਤਾਂ ਹੀ ਬਈ ਹਨਾ। ਸਹੀ ਗੱਲ ਆ।
ਆਪਣੀਆਂ ਹਜੇ ਸਾਰੀਆਂ ਪੱਠਾਂ ਨੋ ਸੇਲੇ, ਹਜੇ ਆਪਣਾ ਜ਼ੋਰ ਲੱਗਿਆ ਹੋਇਆ, ਮਾਲਕ ਦੀ ਕਿਰਪਾ ਨਾਲ ਆਪਾਂ ਇਹਨਾਂ ਨੂੰ ਤਿਆਰ ਕਰ ਰਹੇ ਹਾਂ ਜੀ।
ਠੀਕ ਆ।
ਹਾਂ ਜੀ, ਹੁਣ ਇਹਨਾਂ ਦੇ ਪੱਠਾਂ ਦੇ ਦੇਖੋ ਵੀ ਜਮਾਂ ਹੀ ਸੇਮ ਮਾਵਾਂ ਤੇ ਖੜੀਆਂ ਨਾ ਬਣੀਆਂ ਐਨ, ਹਜੇ ਇਹਨਾਂ ਨੇ ਬਣਨਾਗਾ।
ਸਹੀ ਗੱਲ ਆ।
ਇਹਨੂੰ ਕਰੀਆਂ।
ਲੈ ਵੀ ਕਾ ਆ ਗਈ ਪੱਠ ਬਈ, ਹੋਰ ਦਿਖਾਉਣਾ ਤੁਹਾਨੂੰ।
ਹੁਣ ਆਹ ਪੱਠ ਦੇਖ ਲਓ ਜੀ, ਲੈ ਫੇਸ ਦੇਖੋ, ਜਿਹੜੀ ਆਪਣੇ ਕੋਲੇ ਆਪਾਂ ਅੱਗੇ ਵੀ ਪਹਿਲਾਂ ਬੋਲੇ ਆ ਵੀ ਆਹ ਚੀਜ਼ ਦਾ, ਆਹ ਚੀਜ਼ ਦਾ, ਆਹ ਚੀਜ਼ ਦਾ ਤੇ ਥੋੜਾ ਜਿਹਾ ਵੱਖਰਾ ਫਰਕ ਹੋਊਗਾ।
ਹੂੰ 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 ਸਹੀ ਗੱਲ ਆ ਬਈ ਨਾ।
ਹੁਣ ਇਹ ਪੱਠ ਫਿਰਦੀ ਆ ਜੀ।
ਲੈ ਵੀ ਪੱਠਾ ਦੇ ਸਕਦੇ ਹੋ ਨਾ। ਉਧਰ ਬਣਦੀ ਆ ਬਈ ਚਾਹ, ਲੱਗਿਆ ਪਿਆ ਮੁੰਡਾ ਫੂਕਾ ਮਾਰਨ, ਜਲਦੀ ਬਣਾ ਦੇ ਬਈ, ਪੀਣੀ ਅਸੀਂ ਨੇ।
ਹਾਂਜੀ,
ਲੈ ਵੀ ਬੱਕਰੀਆਂ ਬਾਈ ਜੀ ਦੇਖ ਸਕਦੇ ਹੋ ਨਾ, ਰੱਜ ਰੁੱਜ ਕੇ ਪੈ ਗਈਆਂ ਆਰਾਮ ਨਾਲ। 20-25 ਬੱਕਰੀਆਂ ਹੁੰਦੀਆਂ ਨੇ ਧੀਰੇ ਬਾਈ ਕੋਲੇ, ਹੁੰਦੀਆਂ ਬਈ ਇੰਨੀਆਂ ਕੁ 25 ਬੱਕਰੀਆਂ?
ਬੜੀਆਂ ਬੜੀਆਂ ਹੈਗੀਆਂ ਨੇ ਜੀ ਆਪਣੇ ਕੋਲੇ। ਹਾਂ, 20 ਬੜੀਆਂ ਬੜੀਆਂ ਬੱਕਰੀਆਂ ਹੈਗੀਆਂ, ਪੱਠਾਂ ਪੁੱਠਾਂ ਛੱਡ ਕੇ।
20 ਆ, ਠੀਕ ਆ, ਪੱਠਾਂ ਛੱਡ ਕੇ ਨਾ।
ਹਾਂ ਜੀ,
ਤੇ ਬਾਈ ਜੀ ਇਹ ਆ ਬਰੀਡਰ, ਦੇਖ ਸਕਦੇ, ਖੜਾ ਕਰੀ ਬਰੀਡਰ ਨੂੰ।
ਠਾਲ ਦੇ ਸੋਨੀ,
ਲੈ ਵੀ ਬਰੀਡਰ ਦਿਖਾ ਦਈਏ ਤੁਹਾਨੂੰ।
ਖੜਾ ਹੋ, ਵਾਹ, ਖੜ ਜਾ ਪੁੱਤ, ਖੜ ਜਾ। ਇਹ ਬਰੀਡਰ ਆ ਗਿਆ ਜੀ ਆਪਣਾ, ਇਹ ਤੋਤੇ ਨਾਂ ਦਾ ਬੱਚਾ, ਇਹਦੇ ਬੜੇ ਚਰਚੇ ਨੇ, ਇਹਦਾ ਤੋਤੇ ਨਾਂ ਤੋਂ ਜਾਣਿਆ ਜਾਂਦਾ ਇਹ ਵੀ।
ਹੂੰ ਹਾਂ ਅੱਛਾ,
ਹਾਂ, ਮੈਂ ਤੋਤਾ, ਬਾਕੀ ਹੈ ਵੀ ਤੋਤਾ ਹੀ ਹੈਗਾ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਸਹੀ ਗੱਲ ਆ ਵੀ, ਦੇਖ ਸਕਦੇ ਹੋ ਕੁਆਲਿਟੀ ਬਹੁਤ ਆ ਬਈ।
ਤੇ ਬੱਚੇ ਦੀ ਕੁਆਲਿਟੀ ਬਹੁਤ ਉਹ ਆ ਗਈ, ਬਾਕੀ ਪੈਰਾਂ ਪੂਰਾਂ ਤੋਂ ਬਹੁਤ ਭਾਰੀ ਆ।
ਮਗਰ ਦੇ ਮਗਰ ਆ ਤਿਆਰ ਆ ਬਈ।
ਹਾਂ, ਬਾਕੀ ਆਹ ਹੋ ਰਿਹਾ ਤਿਆਰ ਇਹਦਾ, ਇਹਦਾ ਸਕਾ ਭਤੀਜਾ ਇਹ। ਇੱਕੋ ਹੀ ਲੈਣ ਦੀਆਂ ਬੱਕਰੀਆਂ ਸਾਡੇ ਕੋਲੇ, ਕੋਈ ਫੜਵੀਂ ਲੈਣ ਦੀਆਂ ਨਹੀਂ ਹੈਗੀਆਂ।
ਸਕਾ ਇੱਕੋ ਲਾਈਨ ਦੀਆਂ ਬੱਕਰੀਆਂ ਨੇ। ਲੈ ਵੀ ਇੱਕੋ ਲਾਈਨ ਦੀਆਂ।
ਮੰਨ ਲਓ ਵੀ ਸਾਰੀਆਂ ਪੱਠਾਂ ਵਿੱਚੇ ਮਾਸੀਆਂ, ਨਾਨੀਆਂ, ਕਢਾਨੀਆਂ ਸਾਰੀਆਂ ਆਪਣੇ ਕੋਲੇ ਹਾਜ਼ਰ ਬੈਠੀਆਂ ਨੇ,
ਲੈ ਵੀ ਕੰਨ ਕੁੰਨ ਦੇਖ ਸਕਦੇ ਹੋ ਨਾ, ਪੂਰੇ ਹੈਵੀ ਕੰਨ ਨੇ, ਬੜੇ ਬੜੇ ਕੰਨ ਨੇ ਬਈ। ਤੇ ਨੱਕ ਬਈ ਸਾਰਿਆਂ ਦੇ ਇੱਕੋ ਮਿਲਣਗੇ, ਸੇਮ ਨੱਕ ਹੋਣਗੇ ਸਾਰਿਆਂ ਦੇ ਬਈ ਹਨਾ, ਦੇਖ ਸਕਦੇ ਹੋ।
ਸਾਰਿਆਂ ਦੇ ਸੇਮ ਸੇਮ ਹੋਣਗੇ ਜੀ। ਦੇਖੋ ਐਨ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਤੇ ਕੋਈ ਫਰਕ ਨਹੀਂ ਹੋਊਗਾ, ਨਾ ਨੱਕ ਦੇ ਵਿੱਚ ਫਰਕ ਹੋਵੇ, ਨਾ ਕੰਨ 'ਚ ਹੋਵੇ, ਨਾ ਸਿੰਗੀ ਦੇ ਵਿੱਚ ਹੋਵੇ। ਹੁਣ ਆਹ ਪੱਠ ਖੜੀ ਹੈਗੀ, ਇਹ ਵੀ ਜਮਾ ਕੱਲੇ ਮੂੰਹ ਤੋਂ ਜਮਾ ਬਿਲਕੁਲ ਬੱਕਰਾ ਲੱਗਦੀ ਆ ਇਹਦੀ।
ਸਹੀ ਗੱਲ ਹੈ। ਹੂੰ ਹੂੰ।
ਆਪਣੇ ਇਹਦੀ ਮਾਂ ਵੇਚਤੀ ਤੀ, ਬਾਕੀ ਸੇਲ ਹੋ ਗਈ ਤੀ ਇਹਦੀ ਮਾਂ।
ਸਹੀ ਗੱਲ ਹੈ। ਹੂੰ।
ਹੁਣ ਇਹ ਆਪਣੇ ਕੋਲੇ ਉਹੀ ਚੀਜ਼ ਬਣੀ ਖੜੀ ਹੈਗੀ ਜਮਾ ਬਿਲਕੁਲ। ਦੇਖੋ ਜੀ ਇਹਦਾ ਫੇਸ ਪੱਠ ਦਾ ਹੈ ਜੀ।
ਸਹੀ ਗੱਲ ਹੈ, ਸਹੀ ਗੱਲ ਹੈ ਬਾਈ।
ਇਹ ਚੀਜ਼ਾਂ ਬਣਾਉਣੀਆਂ ਬਹੁਤ ਔਖੀਆਂ ਨੇ, ਟਾਈਮ ਲੱਗਦਾ।
ਹਾਂ,
ਤਰਸੇਮ ਜੀ, ਗੱਲ ਪਤਾ ਕੀ ਆ, ਜੇ ਆਪਾਂ ਕਹੀਏ ਵੀ 1 ਲੱਖ ਤਾਂ ਨਹੀਂ, ਪਰ 1 ਲੱਖ ਤਾਂ ਨਹੀਂ ਹੈਗਾ।
ਟਾਈਮ ਲੱਗਦਾ। ਹੂੰ। 1 ਲੱਖ ਕੁਛ ਨਹੀਂ ਹੁੰਦਾ ਹੁੰਦਾ ਨਾ।
ਹਾਂ, ਕਿਉਂਕਿ ਨੀਝਾ ਰੱਖਣਾ ਪੈਂਦਾ ਹੌਲੀ ਹੌਲੀ।
ਹੂੰ।
ਤੇ ਬਾਕੀ ਥੱਲੋਂ ਜੇ ਬੱਕਰੀ ਉੱਤੋਂ ਖਰੀ ਆ ਤਾਂ ਥੱਲੋਂ ਖੋਟੀ ਆ, ਉਹਦਾ ਵੀ ਫਿਰ ਲੱਜਤ ਨਹੀਂ ਹੈਗੀ ਉਹਦੀ ਵੀ, ਹੈ ਜੀ।
ਹੂੰ। ਉਹਦਾ ਸਵਾਦ ਨਹੀਂ ਆਉਂਦਾ ਨਾ ਕੋਈ। ਹਾਂ,
ਹੁਣ ਆਹ ਪੱਠ ਨਰਮ ਸੂਈ ਹੋਈ ਤੀ ਸਾਡੇ ਕੋਲੇ, ਬਾਕੀ ਥੱਲੋਂ ਦੇਖੋ ਖੜੀ ਆ ਨਾ ਬਣੀ।
ਠੀਕ ਆ। ਸਹੀ ਗੱਲ ਆ ਬਾਈ ਨਾ ਦੇਖ।
ਠੀਕ ਆ ਜੀ। ਹੁਣ ਇਹ ਨਰਮ ਪੱਠ ਸੂਈ ਹੋਈ ਤੀ ਸਾਡੇ ਕੋਲੇ, ਬਾਕੀ ਆਹ ਹੁਣ ਪਲੂਣ ਸੂਈ ਆ ਪਹਿਲੇ ਸੂਏ।
ਸਹੀ ਆ। ਅੱਛਾ,
ਤੇ ਇਹ ਦੇਖੋ ਹੁਣ ਥੱਲੋਂ, ਹੈ ਜੀ।
ਲੈ ਵੀ ਆ ਵੀ ਦੇਖ ਸਕਦੇ ਹੋ ਨਾ।
ਬਾਕੀ ਥੱਲੋਂ ਵੀ ਬੱਕਰੀ ਪੂਰੀ ਭਾਰੀ ਹੋਵੇ ਨਾ, ਠੁਕਵੇਂ ਚੱਡੇ ਦੀ ਹੋਵੇ, ਪੂਰੀ ਥਣ ਦੀ ਲੱਗਿਆ ਹੋਵੇ।
ਸਹੀ ਗੱਲ, ਚਾਰੇ ਪਾਸੋਂ ਵਧੀਆ ਹੋਣੀ ਚਾਹੀਦੀ ਆ ਬੱਕਰੀ।
ਹਾਂ, ਇਹ ਚੀਜ਼ਾਂ ਨੇ।
ਸਹੀ ਗੱਲ ਆ ਬਾਈ।
ਹੁਣ ਆਹ ਪਾਠਾ ਲੋਹੀ, ਲੋਹੀਆਂ ਤਾਂ ਹੁਣ ਹੁੰਦੀਆਂ ਨੇ ਜਣੀ ਜਿਹੜੀ ਪੱਕੀ ਲੋਹੀ ਇਹੀ ਜਿਹੀ ਰਾਤ ਨੂੰ ਜਮਾ ਬਿਲਕੁਲ ਕਾਲੀ ਚੱਕ ਹੋਊਗੀ।
ਹੂੰ। ਹਾਂ, ਸਹੀ ਗੱਲ, ਰਾਤ ਨੂੰ ਕਾਲੀ ਚਮਕੂਗੀ।
ਠੀਕ ਹੈ ਜੀ। ਹਾਂ, ਵਿੱਚ ਲਾਲ ਨੂੰ ਲੋਹੀਆਂ ਕਹਿ ਦਿੰਦੇ ਨੇ, ਪਰ ਉਹ ਨਹੀਂ, ਲੋਹੀਆਂ ਨਹੀਂ ਹੁੰਦੀਆਂ ਹੈਗੀਆਂ, ਉਹ ਲਾਲ ਹੀ ਹੁੰਦੀਆਂ ਨੇ।
ਹੂੰ। ਸਹੀ ਗੱਲ ਹੈ, ਸਹੀ ਗੱਲ ਹੈ।
ਤੇ ਲੋਹੀ ਤਾਂ ਉੱਤੋਂ ਢੂਹੀ ਤਾਂ ਉਹਦੀ ਨਾਗ ਵਰਗੀ ਕਾਲੀ ਹੋਊਗੀ, ਜਿਹੜੀ ਲੋਹੀ ਹੋਊਗੀ, ਕੰਚ ਵਰਗਾ ਪਿੰਡਾ ਹੋਊਗਾ ਪੱਠ ਦਾ।
ਲੈ ਵੀ ਆ ਜਾ, ਚਾਹ ਕਣੀ ਆ ਜਾ, ਹੁਣ ਬੱਕਰੀਆਂ ਦਿਖਾ ਦਿਓ ਤੁਹਾਨੂੰ। ਚਾਹ ਬਾਈ ਜੀ ਆ ਜਾਓ ਜੇ ਕਿਸੇ ਨੇ ਚਾਹ ਪੀਣੀ ਹੈਗੀ ਹੈ ਨਾ। ਚਾਹ ਬਣੀ ਜਾਂਦੀ ਹੈ ਇੱਧਰ। ਆ ਮੁੰਡਾ ਲੱਗਿਆ ਪਿਆ ਹੈਗਾ ਧੀਰੇ ਦਾ ਬਣਾਉਣ। ਹੂੰ। ਇਹ ਬਾਈ ਇਹ ਮੁੰਡੇ ਹੁਣ ਨਾਲ ਹੀ ਕੰਮ ਕਰਦੇ ਨਾਲ ਹੁਣ?
ਮੁੰਡੇ ਆਪਣੇ ਇਹ ਨਾ ਪੜ੍ਹਦੇ ਨੇ ਜੀ ਮੁੰਡੇ।
ਪੜ੍ਹਦੇ ਵੀ ਨੇ?
ਹਾਂ, ਬਾਕੀ ਇੱਧਰ ਵੀ ਸ਼ੌਂਕ ਵਧੀਆ ਕਰਦੇ ਨੇ ਬੱਕਰੀਆਂ ਦਾ।
ਅੱਛਾ, ਲੈ ਵੀ ਮੁੰਡੇ ਪੜ੍ਹਦੇ ਵੀ ਨੇ ਤੇ ਨਾਲ ਨਾਲ ਬਾਈ ਜੀ ਬੱਕਰੀ ਦਾ ਕੰਮ ਵੀ ਕਰਦੇ ਨੇ, ਸਾਰਾ ਕੁਝ ਨਾਲ ਨਾਲ ਹੀ ਚੱਲਦਾ ਹੈਗਾ।
ਹੁਣ ਇਹ ਤਾਂ 11ਵੀਂ ਚ ਪੜ੍ਹਦਾ ਹੈਗਾ। ਚੱਲ ਆਪਣੇ ਇਹ ਬੜਾ ਮੁੰਡਾ
ਹੂੰ। ਤੇ ਹੁਣ ਲੱਗਿਆ ਪਿਆ ਚਾਹ ਬਣਾਉਣ। ਚਾਹ ਚੂ ਬਾਈ ਚੰਗੀ ਬਣਾਉਣੀ ਆਉਂਦੀ ਆ ਕਹਿੰਦੇ ਇਹਨੂੰ ਨਾ ਧੀਰੇ।
ਬਹੁਤ ਵਧੀਆ ਜੀ ਚਾਹ ਦੇਖੋ ਸਾਡੇ ਸਾਹਮਣੇ ਹੁਣ ਇਹੀ ਬਣਾ ਰਿਹਾ ਹੈਗਾ, ਕੋਈ ਉਹ ਨਹੀਂ ਹੈਗਾ।
ਆਉਂਦੀ ਆ। ਹਾਂ, ਸਹੀ ਗੱਲ ਆ ਬਾਈ। ਲੈ ਜ਼ਰੂਰ ਬਾਈ ਜੀ ਆਇਓ ਜੇ ਕੋਈ ਮੇਰੇ ਵੀਰ ਨੇ ਚਾਹ ਪੀਣੀ ਹੈਗੀ। ਕਿਉਂ ਬਾਈ, ਪਿਲਾ ਦੋਗੇ ਚਾਹ ਜੇ ਕਿਸੇ ਨੇ ਪੀਣੀ ਹੋਵੇ?
ਜ਼ਰੂਰ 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 ਪਿਆਵਾਂਗੇ ਜੀ ਚਾਹ, ਆਪਾਂ ਪੀਣ ਵਾਸਤੇ ਹੀ ਬਣਾ ਰਹੇ ਹਾਂ।
ਹੂੰ। ਸਹੀ ਗੱਲ ਹੈ। ਲੈ ਵੀ ਸਕਰੀਨ ਤੇ ਨੰਬਰ ਆਏਗਾ, ਧੀਰੇ ਬਾਈ ਨੂੰ ਸੰਪਰਕ ਕਰ ਲਿਓ ਜੇ ਕਿਸੇ ਨੇ ਚਾਹ ਪੀਣੀ ਹੋਊਗੀ।
ਹਾਂ
ਠੀਕ ਆ।
ਚਾਹ ਆਊਗਾ ਜੀ ਕੋਈ ਸਪੈਸ਼ਲ ਬਣਾ ਕੇ ਪਿਆਵਾਂਗੇ, ਇਹ ਨਹੀਂ ਹੈਗਾ ਵੀ ਆਪਾਂ ਨੇ ਬਣਾ ਕੇ ਪੀ ਲਈ ਮੁੜ ਕੇ ਆਪਾਂ ਚਾਹ ਨਹੀਂ ਪਿਆਉਣੀ।
ਅੱਛਾ, ਲੈ ਅੱਜ ਖੜ ਜਾ, ਖੜ ਜਾ, ਖੜ ਜਾ, ਸੋਨੀ ਨਾਲ ਵੀ ਗੱਲਬਾਤ ਕਰ ਲਈ।
ਹਾਂ,
ਹਾਂ ਬਈ ਸੋਨੀ, ਦੱਸ ਕਿਵੇਂ ਕਹਿਣਾਗਾ?
ਚਾਹ ਦਾ ਬਾਈ ਮਹਾਂ ਜੇ ਕੋਈ ਸਪੈਸ਼ਲ ਆਊਗਾ ਬੰਦਾ ਆਪਾਂ ਸਪੈਸ਼ਲ ਬਣਾ ਕੇ ਪਿਆਵਾਂਗੇ, ਇਹ ਨਹੀਂ ਹੈਗਾ ਵੀ ਆਪਾਂ ਨੇ ਬਣਾ ਕੇ ਪੀ ਲਈ ਮੁੜ ਕੇ ਪਤੀਲੀ ਮਾਂਜਤੀ ਵੀ ਹੈ ਨਹੀਂ ਗੀ।
ਅੱਛਾ,
ਜਦੀ ਐਟ ਏ ਟਾਈਮ ਤਿਆਰ ਆ ਜੀ ਆਪਣੇ ਕੋਲੇ, ਘਰ ਦੇ ਫਰਿੱਜ ਨੇ, ਆਪਾਂ
ਸਹੀ ਗੱਲ ਆ ਵੀ ਘਰ ਦੇ ਫਰਿੱਜ ਨੇ, ਸਹੀ ਗੱਲ ਹੈਗੀ।
ਘਰ ਦੇ ਫਰਿੱਜ ਨੇ, ਆਪਾਂ ਕਿਹੜਾ ਕਿਤੋਂ ਲੈਣ ਜਾਣਾ ਦੁੱਧ, ਜਦੀ ਚੋਇਆ ਆਪਾਂ ਨੇ ਜਦੀ ਪਤੀਲੀ 'ਚ ਪਾ ਕੇ ਚਾਹ ਅਗਲੇ ਨੂੰ ਸਪੈਸ਼ਲ ਬਣਾ ਕੇ ਤੋਰਾਂਗੇ ਪੂਰੇ ਮਾਨ ਸਨਮਾਨ ਨਾਲ ਜੀ।
ਹਾਂ ਹਾਂ, ਲੈ ਵੀ ਆ ਜਾਓ ਮਿੱਤਰੋ ਜੇ ਕਿੰਨੇ ਚਾਹ ਪੀਣੀ ਹੈਗੀ ਆ, ਧੀਰਾ ਬਾਈ ਹੈਗਾ ਤੇ ਸੋਨੀ ਬਾਈ ਹਨਾ, ਇਹ ਹੁੰਦੇ ਨੇ ਆਹ ਸਾਰੇ ਮੁੰਡੇ ਦੇਖ ਸਕਦੇ ਹੋ ਇੱਥੇ ਹੀ ਹੁੰਦੇ ਨੇ, ਤੁਹਾਨੂੰ ਚਾਹ ਬਣਾ ਕੇ ਪਿਲਾਉਣਗੇ।
ਨਾਲੇ ਚਾਹ ਪਿਆਵਾਂਗੇ ਜੀ ਪੂਰੀ ਕੰਡੇ ਕੱਢ।
ਆ ਗਈ ਕਿ ਨਾ ਬਾਲੀ ਕੋਈ ਇਹਨੂੰ?
ਬਾਲੀ ਤਿਆਰ ਆ ਜੀ ਇੱਕ, ਹੁਣ ਪਹਿਲੀ ਵਾਲੀ ਸਟਾਰਟ ਹੋ ਰਹੀ ਹੈਗੀ, 6 ਮੁੜ ਕੇ ਹੋਰ ਰਹਿ ਗਈਆਂ ਹਜੇ।
ਲੈ ਵੀ ਬਾਲੀ ਤਿਆਰ, ਪਹਿਲੀ ਬਾਲੀ ਤਿਆਰ। ਹੂੰ। ਬਈ ਪਹਿਲੀ ਵਾਲੀ ਤਿਆਰ ਹੋ ਰਹੀ ਹੈਗੀ, ਦੇਖ ਸਕਦੇ ਹੋ। ਇਹ ਤੁਹਾਨੂੰ ਨੇੜੇ ਕਰਕੇ ਦਿਖਾ ਦਈਏ। ਲੈ ਵੀ ਆਹ ਟੰਗ ਲਿਆ,
ਦੇਸੀ ਸਟੈਂਡ ਲਾ ਲਿਆ ਜੀ ਆਪਾਂ ਨੇ।
ਦੇਸੀ ਸਟੈਂਡ ਲਾ ਲਿਆ ਨਾ, ਜਿਉਂ ਹੀ ਉਬਲੂ ਤਾਂ ਚੱਕ ਦੂ ਮੁੰਡਾ।
ਚੁੱਲ੍ਹਾ ਵੀ ਦੇਖ ਸਕਦੇ ਹੋ, ਕਿਤੇ ਵੀ ਕੁਛ ਵੀ ਲੈ ਕੇ ਚੁੱਲ੍ਹਾ ਬਣ ਜਾਂਦਾ।
ਹਰ ਚੀਜ਼ ਕੁਦਰਤ ਨੇ ਅਵੇਲੇਬਲ ਦਿੱਤੀ ਹੈ ਜੀ ਬਾਹਰ ਪਾਲੀਆਂ ਨੂੰ।
ਹਾਂ, ਸਹੀ ਗੱਲ ਆ ਹਨਾ, ਬਣਾਉਣ ਦੀ ਲੋੜ ਨਹੀਂ ਪੈਂਦੀ, ਕੁਦਰਤ ਕੋਲੇ ਸਾਰਾ ਕੁਝ ਹੀ ਹੈਗਾ।
ਹਾਂ ਜੀ, ਕੁਦਰਤ ਕੋਲੇ ਸਭ ਕੁਝ ਆ ਜੀ, ਆਪਾਂ ਉਹ ਕੁਦਰਤੀ ਚੀਜ਼ਾਂ ਹੀ ਵਰਤਣੀਆਂ ਨੇ।
ਸਹੀ ਗੱਲ ਆ ਬਈ।
ਨਹੀਂ ਹੁਣ ਪਾਲੀ ਵਿਚਾਰੇ ਗੈਸ ਕਿੱਥੇ ਚੱਕੀ ਫਿਰਨ ਬਾਰੇ।
ਸਹੀ ਗੱਲ ਆ, ਸਹੀ ਗੱਲ ਆ ਵੀ ਦੇਖ ਸਕਦੇ ਹੋਗੇ।
ਬਸ ਗਾਹਾਂ ਕਰ ਲੱਗੇ ਹੋਏ ਨੇ ਡੱਕੇ ਸਿਰੇ ਨੇ ਕੁਛ ਬਰੀਕ ਜੇ ਗਾਹਾਂ ਕਰ।
ਪਿੱਤਲ ਵਾਲੀ ਪਤੀਲੀ ਨਹੀਂ ਹੈਗੀ ਤੇਰੇ ਬਾਈ ਫਿਰ ਤੁਹਾਡੇ ਕੋਲੇ?
ਪਿੱਤਲ ਵਾਲੀ ਪਈ ਆ, ਉਹਦੇ ਕੁੰਡਾ ਲਵਾਉਣਾ ਜੀ।
ਉਹਦੇ ਕੁੰਡਾ ਲਵਾਉਣਾ ਹੈ।
ਹਾਂ, ਕੁੰਡਾ ਲਵਾਉਣਾ ਉਹਦੇ ਕੋਲੇ। ਪਤੀਲੀਆਂ ਮੇਰੇ ਕੋਲੇ ਦੋ ਪਈਆਂ ਨੇ, ਪਤੀਲੀ ਪੁਰਾਣੀ ਪਿੱਤਲ ਦੀ ਪਈ ਆ।
ਅੱਛਾ,
ਉਹਦੇ ਆ ਦੇਖਦੇ ਆ ਕੁੰਡਾ ਲਵਾਉਣੇ ਆ, ਉਹਦਾ ਇੱਕ ਸਾਈਡ ਤੋਂ ਕੁੰਡਾ ਟੁੱਟ ਗਿਆ।
ਸਹੀ ਗੱਲ ਆ, ਪਿੱਤਲ ਵਾਲੀ ਪਤੀਲੀ ਦਾ ਵੀ ਨਾ ਵੱਖਰਾ ਸੁਭਾਅ ਆ।
ਹਾਂ, ਆਹ ਕੰਨ ਜੀ ਲਵਾਉਣ ਵਾਲਾ, ਉਹਦੇ ਕੁੰਡਾ ਤਾਂ ਹੈਗਾ।
ਅੱਛਾ ਅੱਛਾ, ਕੁੰਡਾ ਤਾਂ ਹੈਗਾ।
ਹਾਂ, ਆਹ ਕੰਨ ਜਾਂ ਰੈਪਟ ਲਵਾਉਣ ਵਾਲੇ ਨੇ ਉਹਦੇ, ਉਹ ਟੁੱਟ ਗਿਆ ਇੱਕ ਪਾਸੋਂ।
ਠੀਕ ਆ। ਲੈ ਵੀ ਹਾਂ, ਨਵੀਂ ਲੈ ਉਹ ਬਟਾ ਕੇ।
ਨਹੀਂ ਮੇਰੀ ਸਲਾਹ ਮੈਂ ਬਟਾ ਕੇ ਨਵੀਂ ਲਵਾਂਗੇ, ਨਵੀਂ ਪਟਾ ਕੇ ਲਵਾਂਗੇ, ਉਹਨੂੰ ਵਿੱਚ ਕਟਾ ਦਾਂਗੇ।
ਸਹੀ ਗੱਲ ਆ, ਸਹੀ ਗੱਲ ਆ ਬਈ।
ਗਾਹਾਂ ਕਰ
ਮਿੱਤਰੋ ਬਣੇ ਰਹੋ ਵੀਡੀਓ ਦੇ ਵਿੱਚ, ਉਹਨੂੰ ਚਾਹ ਪਿਲਾਵਾਂਗੇ ਆਪਾਂ ਵੀਡੀਓ ਦੇ ਵਿੱਚ। ਲੈ ਵੀ ਮਿੱਤਰੋ, ਪਹਿਲੀ ਵਾਲੀ ਆ ਚੁੱਕੀ ਹੈਗੀ ਚਾਹ ਨੂੰ ਨਾ।
ਲਓ ਜੀ, ਤਿੰਨ ਵਾਲੀਆਂ ਰਹਿ ਗਈਆਂ, ਫਟਾਫਟ ਜੁੜ ਜੋ ਕਰਾਂ ਨਾਲ ਜਿਹਨੇ ਚਾਹ ਪੀਣੀ ਆ।
ਆ ਜਾਓ ਚਾਹ ਪੀ ਲਓ ਬਾਈ।
ਲਓ ਜੀ, ਦੋ ਵਾਲੀਆਂ ਆਪਣੀਆਂ ਆ ਗਈਆਂ।
ਦੋ ਆ ਗਈਆਂ।
ਹਾਂ ਜੀ ਹਾਂ, ਬਸ ਪਹਿਲੀ ਵਾਲੀ ਉਹ ਔਖੀ ਆ ਜੀ, ਫੇਰ ਤਾਂ ਝੱਟ ਪੱਟ ਵਾਲਾ ਕੰਮ ਹੀ ਹੁੰਦਾ।
ਲੈ ਸਹੀ ਗੱਲ ਆ ਵੀ ਪਹਿਲੀ ਉਹ ਉੱਪਰ ਹੁੰਦਾ ਨਾ, ਟਾਈਮ ਲੱਗਦਾ ਹੈਗਾ।
ਹਾਂ, ਇਹ ਪਹਿਲਾ ਸਟੈਪ ਚੜ੍ਹਨਾ ਹੀ ਔਖਾ ਜੀ।
ਸਹੀ ਗੱਲ ਆ, ਇਹ ਤਾਂ ਗੱਲ ਹੈਗੀ ਹੈਗੀ, ਸਟੈਪ ਪੱਟਣੀ ਔਖਾ ਹੁੰਦਾ, ਬਾਅਦ ਤਾਂ ਫਿਰ ਬੰਦਾ ਤੁਰਿਆ ਹੀ ਜਾਂਦਾ ਹੈਗਾ।
ਹਾਂ ਜੀ, ਬਸ ਜੀ ਬਸ, ਫੇਰ ਤਾਂ ਤੁਰਿਆ ਜਾਂਦਾ ਜਦੋਂ ਇੱਕ ਸਟੈਪ ਚੜ੍ਹ ਗਿਆ ਬਸ।
ਹਾਂ, ਉੱਥੇ ਹੀ ਡਰ ਲੱਗਦਾ ਹੁੰਦਾ।
ਕਹਿੰਦੇ ਪਹਿਲੀ ਪੌੜੀ ਚੜ੍ਹਨੀ ਔਖੀ ਲੱਗਦੀ ਹੈ ਜੀ।
ਕੌਲੀਆਂ ਚੱਕ ਕੇ
ਇਹ ਵੀ ਦੇਖ ਸਕਦੇ ਹੋ, ਗਾੜੀ ਗਾੜੀ ਚਾਹ ਬਣੂਗੀ ਜਮਾਂ, ਡਾਂਗ ਵਰਗੀ ਚਾਹ ਨੀ ਉਹ ਨਾ ਕਹਿੰਦੇ ਹੁੰਦੇ ਨਾ, ਡਾਂਗ ਵਰਗੀ ਚਾਹ, ਇਹ ਹੁੰਦੀ ਆ ਡਾਂਗ ਵਰਗੀ ਚਾਹ।
ਹਾਂ ਜੀ, ਬਣਦੀ ਵੀ ਡਾਂਗ ਨਾਲ ਹੈ ਜੀ।
ਡਾਂਗ ਨਾਲ ਬਣਦੀ ਆ, ਤਾਂ ਹੀ ਡਾਂਗ ਵਰਗੀ ਚਾਹ ਹੈ ਨਾ। ਲੈ
ਹੁਣ ਉੱਪਰ ਡਾਂਗ ਹੈ ਆਪਣੀ।
ਲੈ ਵੀ ਦੇਖ ਸਕਦੇ ਹੋ, ਉਂਗਲ ਤੇ ਖੜਾ ਲੋ ਕਹਿੰਦੇ ਚਾਹ ਐਂ ਬਣ ਜਾਂਦੀ ਹੈਗੀ।
ਹਾਂ ਜੀ, 5 ਮਿੰਟ ਤੁਪਕਾ ਨਹੀਂ ਗਿਰਦਾ ਥੱਲੇ।
ਅੱਛਾ, ਹੋ ਗਈਆਂ ਪੂਰੀਆਂ ਕਿ ਰਹਿੰਦੀਆਂ ਨੇ ਜੀ?
ਬਸ ਬਾਲੀ ਇੱਕ ਰਹਿ ਗਈ ਜੀ।
ਇੱਕ ਰਹਿ ਗਈ। ਲੈ ਵੀ ਲਾਸਟ ਵਾਲੀ ਰਹਿ ਗਈ, ਹੁਣ ਰਿੱਝੀ ਜਾਊ ਨਾ ਇਹ, ਕਿਵੇਂ ਮਰਜ਼ੀ ਰਜਾਈ ਚੱਲ ਹੁਣ ਇਹਨੂੰ ਇਸ ਤੋਂ ਬਾਅਦ।
ਹਾਂ ਜੀ, ਹਾਂ ਜੀ,
ਕਰਦੇ ਕਰਦੇ ਥੱਲੇ ਕਰ ਲਾ ਉਹ
ਬਾਰੇ ਆਊ, ਬਾਰੇ ਆਊ, ਬਾਰੇ ਆਊ, ਬਾਰੇ।
ਲੈ ਵੀ ਤੁਹਾਨੂੰ ਰੰਗ ਦਿਖਾ ਦਈਏ ਚਾਹ ਦਾ, ਇਹ ਦੇਖ ਸਕਦੇ ਹੋ, ਇਹੋ ਜਿਹਾ ਰੰਗ ਹੋ ਗਿਆ। ਕੌਫੀ ਕੂਫੀ ਬਾਈ ਜੀ ਫੇਲ ਆ। ਕਿਉਂ ਬਾਈ?
ਕੌਫੀ ਕੀ ਰੀਸ ਕਰੂ ਜੀ ਆਪਣੀ ਚਾਹ ਦੀ।
ਕਿਉਂ ਤੁਹਾਨੂੰ ਕੌਫੀ ਕੂਫੀ ਫੇਲ ਆ ਬਾਈ ਜੀ ਆਹ ਚਾਹ ਦੇ ਸਾਹਮਣੇ। ਜਿਹੜੇ ਮੇਰੇ ਵੀਰ ਨੇ ਆਹ ਚਾਹ ਪੀ ਲਈ, ਕੌਫੀਆਂ ਭੁੱਲ ਜੂਗਾ।
ਕਰ ਲਾ, ਨੀਵੀਂ ਕਰ ਲਾ।
ਇਹ ਬਈ ਉਹ ਕਹਾਵਤ ਆ, ਕਹਿੰਦੇ ਗੰਨੇ ਚੂਪ ਲਾ ਜੱਟਾਂ ਦੇ ਪੋਲੇ, ਲਿਮਕੇ ਨੂੰ ਭੁੱਲ ਜਾਏਂਗੀ। ਉਹ ਗੱਲ ਆ ਵੀ ਆਪਣੀ ਚਾਹ ਪੀ ਕੇ ਕੌਫੀ ਭੁੱਲ ਜੂ।
ਹਾਂ, ਸਹੀ ਗੱਲ ਆ ਬਈ, ਕੌਫੀ ਭੁੱਲਣ ਵਾਲਾ ਕੰਮ ਹੀ ਆ ਬਈ। ਲੈ ਮਿੱਤਰੋ, ਉਧਰ ਆ ਗਏ ਗਲਾਸ, ਹੁਣ ਗਲਾਸਾਂ 'ਚ ਪੈ ਜੂ ਚਾਹ ਤੇ ਪੀਨੇ ਆਗੇ ਆਪਾਂ।
ਕੁੰਡਾ ਦਾ ਫਿਰ ਲੋਟੇ ਹੋਊ।
ਲੈ ਵੀ ਮਿੱਤਰੋ, ਰੰਗ ਦੇਖੋ ਚਾਹ ਦਾ, ਪਹਿਲਾਂ ਤਾਂ ਕੜ ਕੜ ਕੇ ਲਾਲ ਕਰ ਲਿਆ ਵੀਰ ਨੇ ਨਾ, ਜਿਵੇਂ ਖੋਏ ਦਾ ਰੰਗ ਹੁੰਦਾ ਨਾ ਵੀਰੇ,
ਕੁੰਡਾ ਮਾਰ ਰੱਖਿਆ ਤਾਂ ਹੈ।
ਬਿਲਕੁਲ ਜੀ, ਹਾਂ।
ਬਿਲਕੁਲ ਜੀ ਬਿਲਕੁਲ।
ਖੋਏ ਵਰਗਾ ਰੰਗ ਹੋ ਗਿਆ ਬਈ ਨਾ, ਖੋਏ ਵਾਲਾ ਕੰਮ ਕਰੂਗੀ ਬਾਈ ਇਹ, ਦੇਖ ਸਕਦੇ ਹੋ ਨਾ।
ਕਿਉਂ ਉਹੀ ਚੀਜ਼ ਬਣ ਜਾਣੀ ਆ ਇਹ। ਤੇ ਹਾਂ, ਪਤੀਲੀ ਗੈਲੋਂ ਲਈ ਆ, ਪਹਿਲਾਂ ਮਲਿਆਈ ਆਈ ਆ ਚਾਹ ਤੇ ਹੈਂ, ਇਹ ਚੀਜ਼ ਹੁੰਦੀ ਆ ਚਾਹ।
ਸਹੀ ਗੱਲ। ਹਾਂ ਹਾਂ,
ਹੁਣ ਚਾਹ ਤਾਂ ਚਲੋ ਵਿੱਚ ਆਪਾਂ ਕਹਿੰਦੇ ਨੇ ਵੀ ਘਰ ਵਾਲੀ ਚਾਹ ਨਾਲੋਂ ਤਾਂ ਬਹੁਤ, ਇਹ ਘਰ ਵਾਲੀ ਚਾਹ ਨੂੰ ਤਾਂ ਬਹੁਤ ਪਿੱਛੇ ਛੱਡ ਜਾਂਦੀ ਆ।
ਲੈ ਘਰ ਵਾਲੀ ਚਾਹ ਨਹੀਂ ਬਈ ਜਿਹਦੀ ਰੀਸ ਕਰ ਸਕਦੀ।
ਹਾਂ, ਇਹ ਗੱਲ ਹੈਗੀ।
ਲਿਆ ਕਰਾਂ ਹੁਣ, ਪਹਿਲਾਂ ਜੱਗ ਤਾਂ ਨਹੀਂ ਹੈਗਾ ਆਪਣੇ ਕੋਲੇ।
ਲੈ ਮਿੱਤਰੋ, ਦੇਖ ਸਕਦੇ ਹੋ ਨਾ, ਜਿਹੜੇ ਜਿਹੜੇ ਮੇਰੇ ਵੀਰ ਨੇ ਬਾਈ ਚਾਹ ਪੀਤੀ ਹੋਈ ਹੈਗੀ, ਕਮੈਂਟ ਜ਼ਰੂਰ ਕਰ ਦਿਓ, ਕਮੈਂਟ ਕਰ ਦਿਓ। ਤੇ
ਹਾਂ, ਤਰਸੇਮ ਵੀਰੇ ਦੀ ਵੀਡੀਓ ਨੂੰ ਦੱਬ ਕੇ ਸ਼ੇਅਰ ਤੇ ਕਮੈਂਟ ਕਰਿਆ ਕਰੋ।
ਜੇ ਕਿਸੇ ਵੀ ਮੇਰੇ ਵੀਰ ਨੇ ਚਾਹ ਪੀਣੀ ਹੋਊਗੀ ਤਾਂ ਤੁਸੀਂ ਆ ਸਕਦੇ ਹੋ ਧੀਰੇ ਬਾਈ ਦੇ ਕੋਲੇ।
ਹਾਂ, ਪੁਰਾਣੀਆਂ ਗੱਲਾਂ ਬਾਤਾਂ ਉਹ ਤੁਹਾਡੇ ਜਰੀਏ ਅਸੀਂ ਨੇ ਰੱਖਣੀਆਂ ਹੁੰਦੀਆਂ ਨੇ। ਬਾਕੀ ਜਾਨਵਰ ਜਿਸ ਤਰ੍ਹਾਂ ਦੇ ਵੀ ਹੈਗੇ ਨੇ ਆਪਣੇ ਕੋਲੇ, ਉਹ ਦਿਖਾਉਣੇ ਹੁੰਦੇ ਨੇ।
ਹਾਂਜੀ। ਹੂੰ ਹੂੰ
ਵੱਧ ਤੋਂ ਵੱਧ ਤਾਂ ਜਾਣੀ ਜਾਣਕਾਰੀ ਦਾ ਇੱਕ ਮਤਲਬ ਹੁੰਦਾਗਾ ਬਈ ਕੋਈ ਵੀ ਨਵਾਂ ਬੰਦਾ ਹੈਗਾ, ਉਹਨੂੰ ਜਾਣਕਾਰੀ ਮਿਲੇ, ਹਨਾ।
ਹਾਂ ਹਾਂ, ਸਹੀ ਗੱਲ ਆ, ਸਹੀ ਗੱਲ ਆ।
ਬੰਦਾ ਗਾਹਾਂ ਕੋਈ ਆਪਦਾ ਮਾੜਾ ਮੋਟਾ ਦੇਖੋ, ਇਹ ਕੋਈ ਜੇ ਆਪਾਂ ਕਹੀਏ ਵੀ ਠੱਗੀ ਚੋਰੀ ਯਾਰੀ ਨਾਲੋਂ ਤਾਂ ਚੰਗਾ ਜੇ ਬੰਦਾ ਦੋ ਪਸ਼ੂ ਲੈ ਕੇ ਗਾਹਾਂ ਮਾੜਾ ਜਿਹਾ ਜਾਣਕਾਰੀ ਨਾਲ ਤੁਰ ਪੂਗਾ, ਹੈ ਕਿ ਨਹੀਂ?
ਦੋ ਪਸ਼ੂ ਲੈ ਕੇ, ਸਹੀ ਗੱਲ ਆ, ਸਹੀ ਗੱਲ ਆ।
ਸਾਡਾ ਜਿਹੜਾ ਮਕਸਦ ਹੁੰਦਾ ਇਹੀ ਹੁੰਦਾ ਵੀ ਮਾੜੀ ਜਿਹੀ ਬੰਦੇ ਨੂੰ, ਨਵੇਂ ਬੰਦੇ ਨੂੰ ਨੌਲੇਜ ਮਿਲ ਜਾਵੇ ਗੱਲਾਂ ਬਾਤਾਂ ਦੇ ਵਿੱਚੋਂ।
ਸਹੀ ਗੱਲ ਆ, ਸਹੀ ਗੱਲ ਆ।
ਇਹ ਚੀਜ਼ ਹੁੰਦੀ ਆ ਜੀ। ਚਾਹ ਪੀਓ ਹੁਣ ਵਧੀਆ।
ਲੈ ਵੀ ਹੁਣ ਪੀਨੇ ਆਗੇ ਆਪਾਂ ਚਾਹ, ਪਾ ਲਈ ਵੀਰਾਂ ਨੇ ਹੁਣ ਗਲਾਸਾਂ ਦੇ ਵਿੱਚ ਚਾਹ, ਦੇਖ ਸਕਦੇ ਹੋਗੇ। ਸਾਰਾ ਕੁਝ ਨਾਲ ਹੀ ਰੱਖਦੇ ਹੋ ਤਾਂ ਸਾਰਾ ਕੁਝ ਫਿਰ।
ਸਾਰਾ ਕੁਛ A to Z ਜੀ। ਹਾਂ, ਵਿੱਚ ਸਾਡੇ ਮਿੱਤਰ ਭਾਈ ਚਾਹ ਪੁਣਨੀ ਘੱਟ ਰੱਖਦੇ ਨੇ, ਜਿਹੜੀ ਅਸੀਂ ਰੱਖਦੇ ਹਾਂ ਨਾਲ।
ਲੈ ਵੀ A to Z ਚ। ਚਾਹ ਪੁਣੀ ਰੱਖ, ਹਾਂ ਸਹੀ ਗੱਲ ਆ ਨਾ, ਉਹ ਐਂ ਪੁਣਦੇ ਨੇ ਨਾ।
ਉਹ ਇੱਕਣੇ ਨਿੱਤਰ ਕੇ ਚਾਹ ਨਤਿਆਰ ਕੇ ਪਾਉਂਦੇ ਨੇ, ਜਿਹੜੀ ਅਸੀਂ ਪੁਣਦੇ ਆਂਗੇ ਜ਼ਰੂਰ।
ਹਾਂ, ਗੱਲ ਇੱਕੋ ਹੀ ਆ ਗਈ।
ਜਿਹੜੀ ਵਿੱਚ ਸਾਡੇ ਪਾਲੀ ਜਿੰਨੇ ਵੀ ਆਜੜੀ ਵੀਰ ਨੇ ਰੱਖਦੇ ਨੇ ਵਿੱਚ, ਬਹੁਤ ਘੱਟ ਰੱਖਦੇ ਨੇ।
ਬਹੁਤ ਘੱਟ ਕੋਲੇ ਹੁੰਦੀ ਹੈ ਨਾ,
ਹਾਂ
ਉਹ ਵੀ ਲਾਸਟ ਘੁੱਟ ਮਾੜੀ ਜੀ ਸੋਚ ਕੇ ਜੇ ਭਰ ਲੈਂਦੇ ਨੇ ਬਸ,
ਲਾਸਟ ਘੁੱਟ ਸੋਚ ਕੇ ਭਰਨੀ ਪੈਂਦੀ ਹੈਗੀ।
ਹੁਣ ਕੇ ਭਰਨੀ ਪੈਂਦੀ ਹੈਗੀ ਹੁਣ ਆਪਾਂ।
ਹਾਂ, ਜਿਹੜੀ ਅਸੀਂ ਰੱਖਦੇ ਹਾਂ ਨਾਲ।
ਸਹੀ ਗੱਲ ਹੈ, ਸਹੀ ਗੱਲ ਹੈ। ਚਲੋ ਕੋਈ ਗੱਲ ਨਹੀਂ, ਉਹ ਤਾਂ ਆਪਦਾ ਆਪਦਾ ਅਗਲਾ ਦਾ ਉਹ ਹਨਾ, ਕੋਈ ਐਡੀ ਗੱਲ ਵੀ ਨਹੀਂ ਹੁੰਦੀ ਗੱਲ।
ਆਪਦਾ ਆਪਦਾ ਹੁੰਦਾ ਜੀ। ਨਾ ਨਾ, ਕੋਈ ਪੁਣਨ ਦਾ ਐਡਾ ਉਹ ਨਹੀਂ ਹੁੰਦਾ ਵੀ ਜ਼ਰੂਰੀ ਆ, ਤੇ ਉਹ ਤਾਂ ਊਂ ਵੈਸੇ ਗੱਲ ਕਰਦੇ ਆ ਵੀ ਜਾਣੀ ਵਿੱਚ।
ਹਾਂ ਕੋਈ ਗੱਲ, ਉਹ ਹਾਂ, ਹਰੇਕ ਦਾ ਆਪਦਾ ਆਪਦਾ ਹੁੰਦਾ ਨਾ।
ਹਾਂ,
ਲੈ ਵੀ ਮਿੱਤਰੋ, ਇਹ ਲੈ ਬਈ ਆਪਾਂ ਤਾਂ ਚੱਕ ਲਈ ਚਾਹ ਆਪਦੀ ਪਹਿਲਾਂ ਹੀ, ਵੀ ਕੋਈ ਹੋਰ ਨਾ ਚੱਕ ਲੈ ਕਿਤੇ।
ਫਿਰ ਹੁਣ ਸਮਾਨ ਫਿਰ ਕਿਵੇਂ ਕਰੋਗੇ?
ਠੀਕ ਆ। ਲੈ ਵੀ ਮਿੱਤਰੋ, ਤੇ ਆ ਜਾਓ, ਜੇ ਕਿਸੇ ਨੇ ਚਾਹ ਪੀਣੀ ਹੁੰਦੀ ਹੈ ਨਾ, ਕਮੈਂਟ ਕਰ ਲਿਓ ਤੇ ਕਰ ਲਿਓ ਬਾਈ ਨੂੰ ਫੋਨ, ਸਕਰੀਨ ਤੇ ਉੱਪਰ ਨੰਬਰ ਦੇਵਾਂਗੇ। ਤੇ ਅਸੀਂ ਖੜ੍ਹੇ ਆਂਗੇ ਇਸ ਟਾਈਮ ਜਮਾ ਬਾਗੜੀਆਂ ਦੇ ਕੋਲੇ, ਬਾਗੜੀਆਂ ਤੋਂ 4-5 ਕਿਲੋਮੀਟਰ ਹਟ ਕੇ ਥੋੜ੍ਹਾ ਜਿਹਾ ਪਿੰਡ, ਦੋ ਪਿੰਡ ਨੇ ਬਾਈ ਜੀ, ਮੋਹਾਲੀ ਤੇ ਮਹਾਲਾ। ਆਪਾਂ ਮਹਾਲੇ ਪਿੰਡ 'ਤੇ ਖੜਾਂਗੇ ਖੇਤਾਂ ਦੇ ਵਿੱਚ। ਇੱਥੇ ਬਾਈ ਨੂੰ ਕਰ ਲਿਓ ਫੋਨ ਤੇ ਆ ਸਕਦੇ ਹੋ ਤੁਸੀਂ। ਤੇ ਜੇ ਕੋਈ ਬੱਕਰੀ ਬੁੱਕਰੀ ਵੀ ਖਰੀਦਣੀ ਹੋਊਗੀ ਜਾਂ ਕੋਈ ਬੱਚੇ ਵੈਸੇ ਕੋਈ ਵੀ ਨਾ ਉਹ ਤਾਂ ਹੁੰਦੀ ਨਹੀਂ ਹੈਗੀ ਬੱਕਰੀ ਵੇਚਣ ਨੂੰ, ਬੱਚੇ ਹੁੰਦੇ ਨੇ, ਜੇ ਉਹ ਵੀ ਖਰੀਦਣੇ ਉਹ ਵੀ ਤੁਸੀਂ ਖਰੀਦ ਸਕਦੇ ਹੋ ਬਾਈ ਜੀ। ਕਰ ਲਓ, ਧੰਨਵਾਦ।